ਹਾਂਜੀ ਬਾਈ, ਗੁੱਡ ਮਾਰਨਿੰਗ ਜੀ। ਕੀ ਹਾਲ ਨੇ ਬਾਈ? ਹੋਰ ਸਾਰੇ ਘੈਂਟ ਹੋ? ਘਰ ਪਰਿਵਾਰ ਸਾਰਿਆਂ ਦੇ ਵਧੀਆ ਹੋਣ ਬਾਈ। ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਆ ਗਏ ਆਪਾਂ ਇੱਧਰਲੇ ਘਰੇ, ਆ ਕੇ ਆਪਾਂ ਆਪਣੀ ਧੂਣੀ ਬਾਲ ਲਈ ਬਾਈ, ਚੈੱਕ ਕਰ ਸਕਦੇ ਹੋ। ਠੰਡ ਬਹੁਤ ਆ ਯਾਰ, ਧੁੰਦ ਧੁੰਦ ਹੀ ਧੁੰਦ ਆ। ਹੁਣ ਤਾਂ ਚਲ ਮਾੜਾ ਜਿਹਾ ਮੌਸਮ ਠੀਕ ਹੋ ਗਿਆ ਤੇ ਬਾਹਰ ਬਾਹਲੀ ਹੁੰਦੀ ਸੀ, ਕੱਪੜਾ ਕੁੱਪੜਾ ਕੁਛ ਨਹੀਂ ਹਟਾਇਆ ਮੈਂ, ਹੈ ਨਾ। ਤੇ ਚੱਲ ਇਹਨਾਂ ਨੂੰ ਦਾਣੇ ਪਾ ਦਈਏ, 10 ਵੱਜ ਗਏ। ਵੈਸੇ ਤਾਂ ਟਾਈਮ ਬਹੁਤ ਜਲਦੀ ਹੋ ਗਿਆ। ਜਾਨਵਰਾਂ ਨੂੰ ਆਪਣਿਆਂ ਨੂੰ ਦਾਣੇ ਦੂਣੇ ਪਾ ਦਈਏ ਬਈ। ਲਾਈਟਾਂ ਲੂਟਾਂ ਮੈਂ ਕਰਤੀਆਂ ਸੀ ਬੰਦ ਆ ਕੇ। ਚਲੋ ਦਾਣੇ ਦੂਣੇ ਪਾ ਦਈਏ ਹੁਣ ਇਹਨਾਂ ਨੂੰ। ਬੱਚਾ ਜਿਹਾ ਤਾਂ ਖਾਣ ਲੱਗ ਗਿਆ ਦਾਣੇ, ਮੈਂ ਅੰਦਰ ਪਾ ਦੇਣਾ ਹੁੰਦਾ ਬਈ, ਉਹਦੇ ਕਰਕੇ ਪੂਰੇ ਵਧੀਆ ਦਾਣੇ ਖਾਣ ਲੱਗ ਗਿਆ ਬੱਚਾ ਆਪਣਾ। ਅੱਜ ਤਾਂ ਖੈਰ ਇੰਨੀ ਤੇਲ ਵੀ ਨਹੀਂ ਹੈਗੀ, ਖੈਰ ਊਂ ਤਾਂ ਪਈ ਨਹੀਂ ਹੈਗੀ ਤੇਲ ਇੰਨੀ। ਚੀਨਾ ਆਪਣਾ ਬਾਹਰੇ ਉਹਦੀਆਂ ਲੈਂਦਾ ਬੱਟੂ। ਹੁਣ ਬਈ ਅੱਜ ਛੋਲੇ ਪਾਉਣੇ ਬੰਦ ਕਰਤੇ ਆਪਾਂ। ਮੈਨੂੰ ਹੈਪੀ ਕਹਿ ਗਿਆ ਸੀ, ਕਹਿੰਦਾ ਯਾਰ ਛੋਲੇ ਨਾ ਪਾਇਆ ਕਰ। ਵੀ ਛੋਲੇ ਤਾਂ ਕਹਿੰਦਾ ਬਈ ਪਹਿਲੀ ਨਹੀਂ ਕਹਿੰਦਾ ਪਾਣੀ ਪੀਂਦੇ ਜਾਨਵਰ ਆਪਾਂ ਵੀ। ਮੇਰੇ ਵੀ ਦਿਮਾਗ ਦੇ ਵਿੱਚ ਉਹੀ ਗੱਲ ਸਹੀ ਰਹੀ, ਮੈਂ ਕਿਹਾ ਸਹੀ ਗੱਲ ਆ, ਜਾਨਵਰ ਤਾਂ ਪਹਿਲਾਂ ਪਾਣੀ ਤਾਂ ਪਹਿਲਾਂ ਨਹੀਂ ਪੀਂਦੇ ਠੰਡ ਕਰਕੇ, ਫਿਰ ਜਾਨਵਰ ਨੂੰ ਸੁੱਕਣ ਦਾ ਖਤਰਾ ਆ ਜਾਂਦਾ ਵੀ ਜਾਨਵਰ। ਕਿਹੜਾ Kabootar ਉੜ ਗਿਆ? ਚੱਕੋ ਭਾਈ ਚੱਕੋ। ਛਾਤਰੀ ਤੇ ਕਿਹੜਾ ਬਹਿ ਗਿਆ? ਚਿੱਟੀਆਂ ਦਾ ਬਹਿ ਗਿਆ ਜਾ ਕੇ ਛਾਤਰੀ ਤੇ। ਤੇ ਇਹਨਾਂ ਨੂੰ ਦਾਣੇ ਰੱਖਤੇ ਬਈ ਆਪਾਂ, ਦਾਣੇ ਆਪਣੇ ਜਾਨਵਰ ਹੁਣ ਖਾ ਲੈਣਗੇ। ਬੱਚੇ ਬੁੱਚਾ ਜਾਂ ਬੱਚਾ ਜਾਂ ਆ ਬੱਚੇ ਦਾ ਚੱਕਰ ਪੈਂਦਾ ਹਾਲੇ ਤਾਂ ਆਪਾਂ ਨੂੰ, ਬਸ ਹੋਰ ਕੋਈ ਚੱਕਰ ਨਹੀਂ। ਬੱਚਾ ਦਾਣੇ ਖਾ ਲੇ। ਅਰੇ ਆਉਂਦਾ ਬੱਚਾ ਜਿਹਾ ਤੇ ਇਹ ਉਹ ਫਿਰਦਾ, ਉਹ ਫਿਰਦਾ। ਲੱਗ ਗਿਆ, ਆ ਗਿਆ, ਹਾਂ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਖਾਂਦਾ, ਖਾਂਦਾ, ਖਾਂਦਾ ਦਾਣੇ ਤਾਂ ਵਧੀਆ ਚੱਕਦਾ ਗਾ ਹੁਣ ਤਾਂ। ਤੇ ਹੁਣ ਖਾ ਲੈਣ ਦੇ ਦਾਣੇ ਦੂਣੇ ਆਲੇ, ਖਾਂਦਾ ਵਧੀਆ ਹੁਣ। ਬਸ ਉਹਨੂੰ ਅੱਡ ਕਰ ਦਾਂਗੇ, ਅੱਜ ਸਵੇਰ 'ਚ ਹੀ ਅੱਡ ਕਰ ਦਾਂਗੇ ਉਹਨੂੰ। ਬਸ ਹੁਣ ਦਾਣੇ ਖਾਣ ਲੱਗ ਗਿਆ ਤਾਂ ਬਸ ਉਹਨੂੰ ਪਤਾ ਲੱਗ ਗਿਆ ਸਾਰਾ ਦਾਣਿਆਂ ਦਾ। ਪਾਣੀ ਪੂਣੀ ਚੱਲ ਹੱਥ ਨਾਲ ਦੇ ਦਿਆ ਕਰਾਂਗੇ ਬਈ, ਹਾਲੇ ਨਹੀਂ ਪਤਾ ਲੱਗੂਗਾ ਤਾਂ। ਬਹੁਤ ਧੁੰਦ ਬਹੁਤ ਆ ਹੁਣ ਤਾਂ।
ਤੇ ਬਸ ਫਿਰ ਜਿਹੜੀਆਂ ਰਹਿਣੀਆਂ ਦੋ ਚਾਰ ਜੋੜੀਆਂ। ਇੱਕ ਸੱਚ ਬਈ ਆਪਣੀ Kabootar ਜਿਹੜਾ ਲਾਲ ਸਿਰਾ Kabootar ਲੱਗਿਆ ਹੋਇਆ ਕਾਲਕੀ ਕਬੂਤਰੀ ਨਾਲ, ਉਹਨੇ ਵੀ ਆਂਡੇ ਰੱਖ ਲਏ, ਉਹ ਵੀ ਖੁਸ਼ਖਬਰੀ ਹੋ ਗਈ ਤੁਹਾਡੇ ਕਣੀ ਸਾਰਿਆਂ ਕਣੀ। ਤੇ ਬੱਚਾ ਆਪਣਾ ਘੈਂਟ ਆ, ਇਹ ਹੀ ਲੱਗਦਾ ਡੱਬਾ। ਪਾਣੀ ਚੱਕਦੀ ਯਾਰ ਇਹਨਾਂ ਦਾ, ਤੇ ਪਾਣੀ ਚੱਕ ਕੇ ਦੁਬਾਰੇ ਧਰਾਂਗੇ। ਪਾਣੀ ਠੰਡਾ, ਇਹ ਤੱਤਾ ਪਾਣੀ, ਇਹ ਠੰਡਾ ਪਾਣੀ ਅੱਜ ਇਹ ਤੱਤਾ ਪਾਣੀ ਪਾਵਾਂਗੇ ਇਹਦੇ ਵਿੱਚ ਆਪਾਂ। ਚੱਕੋ, ਤੱਤਾ ਹੋ ਜਾਂਦੇ ਪਾਣੀ, ਉਹ ਪਾਵਾਂਗੇ। ਖਾਂਦਾ ਵਧੀਆ ਵਜ੍ਹਾ ਨਾਲੇ ਹੁਣ ਆਪਣਾ ਮਾਰਦਾ ਮੂੰਹ ਵਧੀਆ, ਬਾਜਰਾ ਬੂਜਰਾ ਖਾਇਆ ਕਰੂ। ਚਿੱਟੀਆਂ ਦਾ ਬਣੂਗਾ ਬਈ ਇਹ। ਦੇਖੋ ਮਾਰਦਾ ਨਾ ਦਾਣਿਆਂ 'ਚ ਮੂੰਹ ਵਧੀਆ ਜਮਾ ਪੱਖੋ ਬਾਗ ਆ, ਬੈਠ ਬੈਠ ਖਾਂਦਾ। ਦੇਖੋ ਲੱਛਣ ਦੇਖ ਕਰਨਾ ਨਹੀਂ ਹੁੰਦਾ ਨਿਆਣੇ ਬੱਚੇ ਦਾ। ਇਹਨੂੰ ਵੀ ਛਾਤਰੀ ਛੁਤਰੀ ਲਾਵਾਂਗੇ ਜੀ, ਖਾ ਲੈਣ ਦੋ ਦਾਣੇ। ਤੇ ਓਕੇ ਦੀ ਰਿਪੋਰਟ ਆ ਜਮਾ। ਔਰ ਇਹਨਾਂ ਨੂੰ ਵੀ 1-1:30 ਵਜੇ ਪਾ ਦਾਂਗੇ ਵੀ, ਜਾਣੇ 2 ਕੁ ਵਜੇ ਪਾ ਦਾਂਗੇ ਬਸ ਇਹਨਾਂ ਨੂੰ, ਆਪਣੇ ਦੂਜੇ ਕਬੂਤਰਾਂ ਨੂੰ ਵੀ। ਹੁਣ ਟਾਈਮ ਨਾਲ ਹੀ ਪਾਇਆ ਕਰੀ ਇਹਨਾਂ ਨੂੰ ਵੀ ਯਾਰ, ਕਿਉਂ ਅੱਜ ਮੈਂ ਫ੍ਰੀ ਆ, ਕੱਲ੍ਹ ਨੂੰ ਵੀ ਸੰਡੇ ਕਰਕੇ ਮੈਂ ਫ੍ਰੀ ਵਾਂਗੂ ਹੋਊਂਗਾ ਨਾ, ਦੇਖਦੇ ਹਾਂ। ਕੱਲ੍ਹ ਨੂੰ ਸੰਡੇ ਆ ਤੇ ਸਿਸਟਮ ਕਰਦੇ ਆ ਕੋਈ ਓਕੇ ਆਪਾਂ ਆਪਣਾ। ਤੇ ਬਾਕੀ ਆਹ ਤਾਂ ਕੱਪੜੇ ਕੁੱਪੜੇ ਬਈ ਹਜੇ ਹਟਾਏ ਨਹੀਂ ਮੈਂ, ਜਦੋਂ ਪਾਉਣੇ ਨਹੀਂ ਦਾਣੇ ਹਜੇ ਕੱਪੜੇ ਵੀ ਹਟਾ ਕੇ ਕੀ ਲੈਣਾ, ਧੁੱਪ ਤਾਂ ਨਿਕਲਦੀ ਨਹੀਂ, ਜੇ ਧੁੱਪ ਨਿਕਲੂ ਫੇਰ ਹੀ ਕੱਪੜੇ ਹਟਾਉਣ ਦਾ ਫਾਇਦਾ, ਬਸ ਹਾਂ ਧੁੱਪ ਨਹੀਂ ਲੱਗੂ ਕਬੂਤਰਾਂ ਨੂੰ। ਤੇ ਹੁਣ ਮੈਨੂੰ ਐਂ ਟੈਨਸ਼ਨ ਹੈ ਬੰਦ ਵਾਲੇ ਟਾਈਮ ਦੇ ਕਰਕੇ ਨਾ, ਆਹ ਤਾਂ ਵੱਡੇ ਦਾ ਬੱਚੇ ਮੈਂ ਕਿੰਨਾ ਟਾਈਮ ਬੰਦ ਕਰਿਆ ਨੂੰ, ਮੈਨੂੰ ਐਂ ਲੱਗਦਾ ਵੀ ਗਜਾਉਣੇ ਔਖੇ ਨੇ, ਇਕੱਲਾ ਇਕੱਲਾ ਕੱਢਣਾ ਪਊਗਾ ਯਾਰ ਜਿੱਥੇ ਤੱਕ ਮੈਨੂੰ ਲੱਗਦਾ ਸ਼ੱਕ। ਤੇ ਚਲੋ ਦੇਖਦੇ ਹਾਂ ਫਿਰ ਕੀ ਬਣਨਾ ਚਾਹੀਦਾ। ਬਸ ਖਾ ਲੈਣ ਦੇ ਇਹਨਾਂ ਨੂੰ ਦਾਣੇ ਦੂਣੇ। ਪਾਣੀ ਆਪਣਾ ਗਰਮ ਹੋਈ ਜਾਂਦਾ, ਪਾਣੀ ਫਿਰ ਪਾਵਾਂਗੇ ਇਹਨਾਂ ਨੂੰ। ਪਾਣੀ ਪਾ ਕੇ ਨਿੱਘਾ ਨਿੱਘਾ ਪਾਣੀ ਪੀ ਲੈਣਗੇ। ਜੋੜੀ ਕਰ ਦਿੰਦੇ ਹਾਂ ਬਸ ਅੱਜ ਸਵੇਰ 'ਚ ਅੱਡ ਤੂੰ ਹੀ ਛੇਕੀਏ। ਤੇ ਕੋਈ ਨਾ ਹੁਣ ਫਿਰ ਕਰਦੇ ਹਾਂ ਵੀਡੀਓ ਕੰਟੀਨਿਊ, ਤੂੰ ਹੀ ਛੇਕ ਛੂਕ ਕੇ। ਲਓ ਜੀ ਬਈ, ਆਪਾਂ ਬਚੇ ਜੇ ਕੱਢੇ ਸੀ ਬਾਹਰੇ, ਉਹ ਨਵਾਂ ਬੱਚਾ ਜਿਹਾ ਉਡਾ ਕੇ ਦੇਖਿਆ ਸੀ, ਦੂਜੇ ਬੱਚੇ ਬੁੱਚੇ ਜੇ ਨਿਕਲ ਗਏ ਵਿੱਚ ਹੀ, ਉਹ ਉੜ ਗਏ। ਹੁਣ ਉਹ ਬੈਠਾ ਛਾਤਰੀ ਤੇ ਬਹਿ ਗਏ ਖਰਾ। ਉਹ ਇਹਦੇ ਨਾਲ ਉਡਾਏ ਦੀ ਬਈ ਕਿਹੜਾ, ਹੁਣ ਤੁਹਾਨੂੰ ਪਤਾ ਹੀ ਆ ਇੰਨੇ ਦਿਨਾਂ ਬਾਅਦ ਉਡਾਏ ਹੋਏ Kabootar ਕਿੱਥੇ ਉੜਦੇ ਨੇ। ਤੇ ਆਹ ਗੱਲਾਂ ਰੋਜ਼ਾ ਜਿਹਾ ਫਿਰਦਾ, ਇਹ ਬਹਿ ਜੂਗਾ ਕੋਈ ਨਾ, ਗੇੜੇ ਗੁੜੇ ਦੇ ਕੇ। ਤੇ ਫਿਰ ਬਸ ਉਹਦਾ ਖੁਰਾਕ, ਉਹ ਦਵਾਈ ਦੇਣੀ ਟੈਟਰਾਸਾਈਕਲਿਨ। ਅੱਖ ਠੀਕ ਆ ਬੱਚੇ ਦੀ ਆਪਣੀ ਦੀ ਹੁਣ ਟੈਟਰਾਸਾਈਕਲਿਨ ਨਾਲ। ਤਾਂ ਠੰਡ ਕਰਕੇ ਧੁੱਪ ਜੀ ਨਿਕਲੀ ਤੀ ਬਈ, ਆਪਾਂ ਉਹ ਵੀ ਤਾਂ ਕੱਢ ਲਿਆ। ਹੈਪੀ ਕਹਿ ਗਿਆ, ਕਹਿੰਦਾ ਯਾਰ ਕੱਢ ਲੈ ਚੱਲ। ਮੈਂ ਕਿਹਾ ਚੱਲ ਬਈ ਕੱਢ ਲੈਂਦੇ ਹਾਂ ਕੋਈ ਨਾ, ਨਹੀਂ ਤਾਂ ਮੈਂ ਕਾਹਨੂੰ ਕੱਢਦਾ ਸੀ ਬੱਚੇ ਬੁੱਚੇ ਜੇ ਹਨਾ। ਤੇ ਦੋ ਬੱਚੇ ਆ, ਇੱਕ ਤਾਂ ਬੰਨਿਆ ਹੋਇਆ ਨਿੰਮੂ ਵਾਲਾ ਤੇ ਇੱਕ ਦੂਜਾ ਚਿੱਟਾ ਊਂ ਬੈਠਾ। ਉਹ ਇਹ ਚਿੱਟਾ ਉਡਾਤਾ ਤੀ ਮੈਂ, ਉੜ ਕੇ ਆ ਕੇ ਬੈਠਾ ਏ। ਤੇ ਬਸ ਹੁਣ ਬਹਿ ਜੂਗਾ ਆ ਕੇ। ਬਸ ਇਕੱਲਾ ਰੋਜਾ ਰੋਜਾ ਰਹਿ ਗਿਆ ਆਪਣਾ। ਰੋਜਾ ਬਹਿ ਜੇ ਤਾਂ ਆਪਾਂ ਲਾ ਲਈਏ Kabootar ਆਪਣੇ ਥੱਲੇ। ਠੰਡ ਜੀ ਦੁਬਾਰੇ ਹੋਣ ਲੱਗ ਗਿਆ, ਫਿਰਦਾ ਰੋਜਾ ਉੜਿਆ। ਬਹਿੰਦੇ ਨੇ ਬਈ, ਫਿਰ ਕਰਦਾ ਵੀਡੀਓ ਕੰਟੀਨਿਊ ਮੈਂ। ਹਾਂਜੀ ਬਈ, ਖੇਤ ਆਏ ਸੀਗੇ ਤੇ ਕਣਕ ਰਮਾ ਦਈਏ ਮਹਾਂ। ਮੋਟਰ ਛੱਡ ਲਈ ਆਪਾਂ। ਠੀਕ ਹੈ ਜੀ, ਆ ਗਿਆ ਪਾਣੀ। ਦੇਖੀਏ ਜਾ ਕੇ। ਲਓ ਜੀ, ਨੱਕਾ ਨੁੱਕਾ ਆਪਣਾ ਸਾਰਾ ਓਕੇ ਕਰਿਆ ਪਿਆ ਬਈ। ਬਸ ਪਾਣੀ ਹੁਣ ਪੈਣ ਲੱਗ ਜੂਗਾ। ਆ ਰਿਹਾ ਪਾਣੀ। ਤੇ ਉਹ ਆਪਣਾ ਮੋਟਰ ਆਇਆ ਖੜਾ, ਕਰੋ ਚੈੱਕ ਪੱਠਿਆਂ ਵਾਲਾ। ਕਣਕ ਵੀ ਨਹੀਂ ਸੈੱਟ ਆ ਜਮਾਂ। ਆਏ ਡੱਬਾ ਕਿੱਧਰ ਬੈਠੇ? ਇੱਥੇ ਧਰ ਦਿੰਦੇ ਆ। ਚੱਕੋ ਜੀ, ਪਾਣੀ ਵੀ ਪੈਣ ਲੱਗ ਗਿਆ ਹੁਣ। ਖਾਲ ਭਰ ਗਿਆ, ਖਾਲ ਭਰ ਕੇ ਪਾਣੀ ਪੈਣ ਲੱਗ ਗਿਆ। ਕਰੋ ਇੰਜੋਏ। ਹਰੇ ਬਾਈ, ਹਰੇ ਬਾਈ ਹੀ ਹਰੇ ਬਾਈ ਆ। ਅੱਗੇ ਨੱਕਾ ਨੁੱਕਾ ਦੇਖ ਜੀ ਯਾਰ ਇੱਕ ਜਾ ਕੇ ਕੋਈ, ਕਿ ਨੱਕਾ ਨੁੱਕਾ ਹੋਇਆ ਤਾਂ ਆਪਾਂ ਲਾ ਦਾਂਗੇ। ਪਾਵਰ ਤਾਂ ਲੋੜ ਹੀ ਨਹੀਂ ਪੈਣੀ। ਬਸ ਸੈੱਟ ਆ ਬਈ ਸਾਰਾ ਕੰਮ ਆਪਣਾ। ਮੌਕੇ ਦੀ ਰਿਪੋਰਟ ਆ। ਤੇ ਪਾਣੀ ਆਪਣਾ ਲੱਗ ਗਿਆ ਪੈਣ। ਚੱਕੋ ਭਾਈ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਤੇ ਬਸ ਆ ਗਏ ਆਪਾਂ ਇੱਧਰਲੇ ਘਰੇ ਬਈ। ਆ ਗਏ ਤੇ ਆ ਕੇ ਹੁਣ ਆਪਾਂ ਦਾਣੇ ਦੂਣੇ ਪਾਈਏ ਆਪਣੇ ਕਬੂਤਰਾਂ ਨੂੰ। ਤੇ ਆਹ ਖੁੱਡਾ ਆਪਾਂ ਹੱਥ ਨਹੀਂ ਖੋਲਦੇ ਹੁੰਦੇ।
ਖੁੱਲ ਜਾ ਬਈ। ਚੱਕੋ ਜੀ, ਬੈਠੇ ਨੇ ਆਪਣੇ ਜਾਨਵਰ। ਆਹ ਪੈਪ ਲਾ ਕੇ ਬਈ ਆਪਾਂ ਸਿਰਾ ਕਰਤਾ। ਆਪਣੇ ਜਾਨਵਰ ਤਾਂ ਬਹਿੰਦੇ ਨੇ ਵਧੀਆ ਤਰੀਕੇ ਨਾਲ। ਤੇ ਇਹਨਾਂ ਨੂੰ ਦਾਣੇ ਦੂਣੇ ਪਾਈਏ ਬਈ, ਪਹਿਲਾਂ ਰਜਾ ਦਈਏ। ਪਾਣੀ ਬਈ ਗਰਮ ਰੱਖਤਾ ਇਹਨਾਂ ਨੂੰ ਕਰਨ ਹੋਣ ਖਾਤਰ, ਤਾਂ ਇੰਨੇ ਪਾਣੀ ਗਰਮ ਹੁੰਦਾ ਤੇ ਇੰਨੇ ਆਪਾਂ ਇਹਨਾਂ ਨੂੰ ਦਾਣੇ ਪਾ ਦਈਏ। ਚੱਕੋ ਬਈ। ਲਓ ਜੀ, ਆ ਜਾਓ ਥੱਲੇ ਬੱਚੇ। ਪਰ ਡਰਦੇ ਬਹੁਤ ਨੇ ਯਾਰ, ਬੜਾ ਜ਼ਿਆਦਾ ਡਰਦੇ ਨੇ, ਜਿੰਨਾ ਵੀ ਕਹਿ ਦੇ ਉਨਾ ਹੀ ਡਰਦੇ ਨੇ। ਚਲ ਮੈਂ ਕਰਦਾ ਵੀਡੀਓ ਕੰਟੀਨਿਊ ਮਾੜਾ ਜਿਹਾ। ਆ ਗਏ ਜਾਨਵਰ ਬਾਹਰੇ ਤੇ ਆਹ ਦੇਖੀਂ ਡਰ ਕੇ ਉੱਡਦੇ ਤਾਂ। ਖਾ ਲਓ, ਖਾ ਲਓ, ਦਾਣੇ ਤਾਂ ਖਾ ਲਓ ਪਤੰਦਰੋ, ਡਰਦੇ ਕਿਉਂ? ਦਾਣੇ ਖਾਣ ਤੋਂ ਹੀ ਡਰਦੇ ਨੇ, ਇੰਨਾ ਡਰਦੇ ਨੇ। ਦੇਖ ਬੱਚੇ ਜੇ ਬਈ, ਉਹ ਹੱਥ ਇੰਨਾ ਦਾ ਮੈਂ ਬੰਦ ਹੀ ਰੱਖਦੇ ਤਾਂ ਕੱਢੇ ਵੀ ਨਹੀਂ ਬਾਹਰੇ ਵਿਚਾਰੇ, ਤਾਂ ਕਰਕੇ ਡਰਦੇ ਨੇ। ਇੰਨੇ ਸਾਰੇ ਦਾਣੇ ਖਾ ਜਾਣਗੇ ਜਦੋਂ ਲਾਲ ਜਿਹਾ ਥੱਲੇ ਆਊਗਾ। ਚੱਕ। ਸਾਰਿਆਂ ਨੂੰ ਯਾਰ ਖਾ ਰਹੇ। ਇੰਨਾ ਡਰ ਕਾਹਦਾ ਇਹਨੂੰ ਲਾਲ ਜਿਹੇ ਨੂੰ? ਹੋਰ ਵੀ ਬੈਠੇ ਨੇ ਆ ਕੇ, ਆ ਵੀ ਖਾਈ ਜਾਂਦੇ ਨੇ ਆ ਕੇ ਯਾਰ। ਇੰਨਾ ਡਰ ਕਾਹਦਾ ਇਹਨੂੰ? ਊਂ ਹੀ ਬਸ ਬਿਨਾਂ ਗੱਲ ਤੋਂ।
ਚੱਲ ਇਹਨਾਂ ਨੂੰ ਖਾ ਲੈਣ ਦੇ ਯਾਰ, ਡਰੀ ਜਾਂਦੇ ਨੇ। ਉਹ ਡਰੀ ਜਾਂਦੇ ਨੇ ਭੈਣ, ਇਹਨਾਂ ਨੂੰ ਖਾ ਲੈਣ ਦੇ ਯਾਰ, ਕਾਹਨੂੰ ਡਰਾਉਣੇ ਨੇ। ਇਹਦੀ ਬੱਚੇ ਦੀ ਅੱਖ ਬਈ ਸੈੱਟ ਹੋ ਗਈ ਹੁਣ ਤਾਂ, ਬਹੁਤ ਜ਼ਿਆਦਾ ਸੈੱਟ ਹੋ ਗਈ। ਤੇ ਬਸ ਠੀਕ ਆ ਬੱਚਾ ਜਿਹਾ ਹੁਣ ਓਕੇ ਆ। ਤੇ ਆਹ ਬੱਚੇ ਬੁੱਚੇ ਵੀ ਅੱਡ ਕਰਨ ਵਾਲੇ ਨੇ ਯਾਰ, ਹਜੇ ਕਰਾਂਗੇ ਆਪਾਂ, ਕਦੇ ਦਿਨ ਚ ਕਰ ਦਾਂਗੇ। ਖਾ ਲੈਣ ਦੇ ਉਹਨਾਂ ਨੂੰ ਦਾਣੇ, ਫਿਰ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਪਾ ਦਾਂਗੇ ਦਾਣੇ ਬਈ। ਤੇ ਉਸ ਤੋਂ ਬਾਅਦ ਕਰਦੇ ਆਂ ਵੀਡੀਓ ਸਟਾਰਟ, ਜਦੋਂ ਇਹਨਾਂ ਨੂੰ ਪਾਉਣਾ ਮੈਂ ਦਾਣੇ। ਲਓ ਬਈ, ਹੁਣ ਬੱਚਿਆਂ ਨੂੰ ਪਾਈਏ ਮੂੰਗੀ ਤੇ ਕਣਕ। ਚੱਕੋ ਭਾਈ, ਬੱਚਿਆਂ ਨੂੰ ਪਾਤੀ ਮੂੰਗੀ ਤੇ ਕਣਕ। ਤੇ ਬੱਚਾ ਜਿਹਾ ਵੀ ਉੱਡ ਗਿਆ ਸੀ ਬਈ ਅੱਜ, ਇਹ ਬਹਿ ਗਿਆ, ਚਲੋ ਟਾਈਮ ਜਿਹੇ ਨਾਲ ਸੈੱਟ ਆ। ਤੇ ਊਂ ਉੜ ਗਿਆ ਸੀਗਾ ਬੱਚਾ ਜਿਹਾ, ਜ਼ਰੂਰੀ ਹੈ। ਵੱਧ ਹੀ ਪਾ ਦੇਣਾ ਉਹਨਾਂ ਦੇ, ਵੱਧ ਹੀ ਪਾਈ ਆ ਬਈ ਅੱਜ ਮੈਂ ਕਣਕ ਕੁਣਕ। ਇਹ ਕਿਉਂ ਮੈਨੂੰ ਪਤਾ ਸੀਗਾ ਥੋੜ੍ਹਾ ਜਿਹਾ ਇੱਕ ਹੈ ਵੀ ਸੁਨੇਹਾ ਅੱਜ ਥੋੜ੍ਹਾ ਜਿਹਾ 4 ਕੁ ਵਜੇ ਕਿਤੇ 6 ਵਜੇ ਪਾਉਣਾ ਉਹਨਾਂ ਨੂੰ, ਤਾਂ ਕਰਕੇ ਮੈਂ ਕਿਹਾ ਚੱਲ ਜਲਦੀ ਪਾ ਦਈਏ, ਜਲਦੀ ਵਧੀਆ ਦਾ ਰੱਜ ਲੈਣਗੇ ਹੁਣ ਟਾਈਮ ਦੇ ਨਾਲ ਯਾਰ, ਨਹੀਂ ਟਾਈਮ ਉਹ ਖਾਂਦੇ ਨਹੀਂ, ਹੱਥ ਨੇ ਖਾਧੀ ਖੁੱਧੀ ਜਿਹੀ ਘੱਟ ਹੀ ਜਾਂਦੀ ਆ। ਤੇ ਹੁਣ ਇਹਨਾਂ ਨੂੰ ਪਾਣੀ ਪੂਣੀ ਰੱਖ ਦਾਂਗੇ ਆਪਾਂ। ਤੇ ਹੁਣ ਆਪਾਂ ਵੱਡਿਆਂ ਕਬੂਤਰਾਂ ਨੂੰ ਵੀ ਰੱਖੀ ਅੰਦਰ ਰੱਖਾਂਗੇ ਬਈ, ਬੱਚਾ ਖਾ ਲੈਂਦਾ ਅੰਦਰ ਰੱਖੇ ਤਾਂ, ਨਹੀਂ ਫਿਰ ਬੱਚਾ ਵਿਚਾਰਾ ਝਾਕੀ ਜਾਂਦਾ ਰਹਿੰਦਾ, ਹੋਰ Kabootar ਖਾ ਖੂ ਜਾਂਦੇ ਨੇ। ਫਿਰ ਆਦਤ ਬੱਚੇ ਨੂੰ ਪਾਵਾਂਗੇ, ਇਹਨੂੰ ਆਪਾਂ ਬਾਜਰਾ ਬੂਜਰਾ ਹੀ ਪਾਉਣੇ ਹੁੰਦੇ ਆ ਇਹਨਾਂ ਨੂੰ ਤਾਂ, ਸੋਇਆਬੀਨ ਵੀ ਪਾ ਦਿੰਦੇ ਹੁੰਦੇ ਥੋੜ੍ਹੀ ਜਿਹੀ। ਚੱਕੋ ਭਾਈ, ਇਹਨਾਂ ਨੂੰ ਆ ਚੀਜ਼ਾਂ ਪਾਉਣਾ। ਚਲੋ ਅੰਦਰ ਖਾਓ ਤੁਸੀਂ ਦਾਣੇ ਦੂਣੇ ਆਪਦੇ। ਬਸ ਹੁਣ ਪਾਣੀ ਪਾਣੀ ਰਹਿ ਗਿਆ ਸਾਰਾ ਇਹਨਾਂ ਦਾ, ਬਾਕੀ ਜਮਾਂ ਓਕੇ ਕਰਤਾ ਆਪਾਂ ਸੈਟਅਪ ਆਪਣਾ। ਤੇ ਆਪੇ ਖਾਊਗਾ ਬੱਚਾ ਜਿਹਾ ਹੁਣ ਦਾਣੇ ਖਾਈ ਜਾਂਦੇ ਨੇ। ਆਹ ਬਚੇ ਵੀ ਦਾਣੇ ਬਸ। ਟੈਟਰਾਸਾਈਕਲਿਨ ਦਾ ਪਾਊਡਰ ਵੀ ਪਾਉਣਾ ਬਈ ਸੱਚ ਇਹਨਾਂ ਨੂੰ ਪਾਣੀ 'ਚ ਅੱਜ, ਪਹਿਲਾਂ ਹੀ ਪਾ ਦੇ ਹੁਣ ਫਿਰ ਧੋ ਕੇ ਨਾ ਭਾਂਡਾ ਇਹਨਾਂ ਦਾ ਪਹਿਲਾਂ ਹੀ ਪਾ ਦਈਏ ਉਹ, ਫਿਰ ਭੁੱਲ ਜਾਂਦੇ ਟਾਈਮ 'ਤੇ।
ਜ਼ਿਆਦਾ ਨਹੀਂ ਹੋਈ, ਚਲ ਕੋਈ ਨਾ, ਜ਼ਰੂਰੀ ਹੈ ਇਹ ਟੈਟਰਾਸਾਈਕਲਿਨ ਦਾ ਪਾਊਡਰ। ਫੁੰਸੀ ਫੁੰਸੀ ਹੋਰ ਸਾਰੀ ਚੀਜ਼ ਤੋਂ ਜ਼ਰੂਰੀ ਹੈ ਬਈ ਇਹ ਇਹਨਾਂ ਨੂੰ। ਖਾ ਗਏ ਮੂੰਗੀ, ਮੂੰਗੀ ਰਹੀ ਇਕੱਲੀ, ਮੂੰਗੀ ਵੀ ਹੁਣ ਖਾ ਜਾਣਗੇ। ਕੱਪੜਾ ਕੁੱਪੜਾ ਲਾ ਜਾਂਗੇ ਉਹਨਾਂ ਦਾ, ਫਿੱਟ ਕਰਕੇ ਸਾਰਾ ਓਕੇ ਕਰ ਜਾਂਗੇ ਕੰਮ। ਚੱਕੋ ਜੀ, ਸਾਰਾ ਸੈਟਅਪ ਓਕੇ ਕਰਤਾ, ਕੱਪੜਾ ਕੁੱਪੜੇ ਪਾ ਤੇ, ਇੱਧਰ ਕੱਪੜਾ ਪਾਤਾ, ਉੱਧਰ ਬੋਰੀ ਲਾਤੀ, ਲਾਈਟ ਲਾਤੀ ਤੇ ਹੁਣ ਮੈਂ ਜਾਂਦਾ ਆਪਦੇ ਘਰੇ। ਸਾਹ ਸਾਫ਼ ਕਰਤਾ ਸੈਟਅਪ ਜਿਹਾ ਹਨਾ ਸਾਰਾ ਆਪਣਾ, ਪਾਣੀ ਪੂਣੀ ਛਾਤਰੀਆਂ ਲੱਗੀਆਂ ਪਈਆਂ, ਤਾਂ ਵਾਲੀ ਛਾਤਰੀ ਲੱਗੀ ਪਈ ਆ। ਤੇ ਓਕੇ ਆ ਬਾਈ ਸਿਸਟਮ ਆ ਨਾ ਸਾਰਾ, ਝਾੜੂ ਝੂੜੂ ਮਾਰਤਾ ਤੀ ਸਾਰੇ ਤੇ। ਤੇ ਦੇਖਦੇ ਆ ਬਾਕੀ ਸ਼ਾਮ ਦਾ ਕੀ ਸਿਸਟਮ ਬਣਦਾ ਆ ਕੇ। ਇੱਕ ਵਾਰ ਹੁਣ ਆਪਾਂ ਚੱਲ ਪਈਏ, ਕਹਿਣ ਦਾ ਮਤਲਬ। ਤੇ ਬਾਕੀ ਬਈ ਸਪੋਰਟ ਕਰੋ ਯਾਰ ਹਨਾ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਤੇ ਵੀਡੀਓ ਨੂੰ ਯਾਰ ਦੇਖਿਆ ਕਰੋ ਸਾਰੇ, ਵਾਚ ਕਰਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਹਨਾ, ਲਾਈਕ ਕਰਿਆ ਕਰੋ ਬਈ, ਕਮੈਂਟ ਵੀ ਕਰਿਆ ਕਰੋ। ਤੇ ਤੁਹਾਡੇ ਕਰਕੇ ਵੀਡੀਓ ਬਣਾਉਣਾ ਬਈ, ਸਾਰਾ ਕੁਝ ਤੁਹਾਡੇ ਕਰਕੇ ਹੀ ਆ। ਤੇ ਬਸ ਆਹ ਆਪਣਾ ਸੈਟਅਪ ਆ ਸਾਰਾ ਓਕੇ ਕਰਿਆ ਪਿਆ। ਬਾਕੀ ਗਰਮੀਆਂ 'ਚ ਤੁਹਾਨੂੰ ਦਿਖਾਵਾਂਗੇ ਤਜਰਬੇ ਵੀ ਕੀ ਹੁੰਦੇ ਨੇ, ਉੱਡਦੇ ਉਡਾਦੇ ਕਿਵੇਂ ਨੇ Kabootar ਆਪਣੇ, ਉਡਾਵਾਂਗੇ ਵੀ। ਤੇ ਮਿਲਦੇ ਹਾਂ ਆਪਾਂ ਸ਼ਾਮ ਨੂੰ। ਓਕੇ ਜੀ, ਅਗਲੇ ਵਲੌਗ 'ਚ ਮਿਲਦੇ ਹਾਂ। Okay, good night.